ਆ ਦੇਖੋ ਭੈਣੋ ਤੇ ਭਰਾਵੋ, ਅੱਜ ਆਪਾਂ ਬਾਬੇ ਜੋਗੀ ਪੀਰ ਦੇ ਮੇਲੇ ਵਾਸਤੇ ਸੂਜੀ ਦੇ ਕੜਾਹ ਪ੍ਰਸ਼ਾਦ ਦੀ ਦੇਗ ਤਿਆਰ ਕਰ ਰਹੇ ਹਾਂ। ਸਭ ਤੋਂ ਪਹਿਲਾਂ ਆਪਾਂ ਘਿਓ ਪਾਇਆ ਇਹ 'ਚ। ਮੇਰੇ ਮਾਤਾ ਜੀ ਦੀ ਇੱਕ ਵੱਡੀ ਖੂਬੀ ਆ ਵੀ ਉਹ ਬਿਨਾਂ ਬਿਨਾਂ ਤੋਲੇ ਤੇ ਮਿਣੇ ਹਰੇਕ ਚੀਜ਼ ਸਹੀ ਪਾ ਦਿੰਦੇ ਆ। ਅੱਜ ਮੇਰੇ ਮਾਤਾ ਜੀ ਕੜਾਹ ਪ੍ਰਸ਼ਾਦ ਦੀ ਦੇਗ ਤਿਆਰ ਕਰਨਗੇ, ਸੂਜੀ ਦੇ ਕੜਾਹ ਪ੍ਰਸ਼ਾਦ ਦੀ, ਤੇ ਆਪਾਂ ਤੁਹਾਨੂੰ ਦੱਸਾਂਗੇ ਵੀ ਕਿਵੇਂ ਬਣਦੀ ਆ ਉਹ ਤੇ ਉਹ 'ਚ ਕੀ ਕੁਛ ਪੈਂਦਾ ਗਾ। ਸਭ ਤੋਂ ਪਹਿਲਾਂ ਤਾਂ ਘਿਓ ਨੂੰ ਚੰਗੀ ਤਰ੍ਹਾਂ ਗਰਮ ਹੋਣ ਦਿਓ। ਫਿਰ ਜਦ ਘਿਓ ਚੰਗੀ ਤਰ੍ਹਾਂ ਗਰਮ ਹੋ ਜੇ, ਫਿਰ ਇੱਕ ਅੰਦਾਜ਼ੇ ਨਾਲ ਸੂਜੀ ਪਾਵਾਂਗੇ ਆਪਾਂ ਇਹ 'ਚ। ਇਹਨੂੰ ਚੰਗੀ ਤਰ੍ਹਾਂ ਹਿਲਾਓ, ਹਲਕਾ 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 ਹਲਕਾ। ਇੱਕ ਧਿਆਨ ਰੱਖਣਾ ਵੀ ਥੱਲੇ ਨਾ ਲੱਗ ਜੇ ਸੂਜੀ। ਥੋੜ੍ਹਾ ਥੋੜ੍ਹਾ ਇਹਨੂੰ ਹਿਲਾਉਂਦੇ ਰਹੋ ਖੁਰਚਣੇ ਨਾਲ। ਜਦੋਂ ਆਟਾ ਲਾਲ ਹੋਣ ਲੱਗ ਜੇ, ਉਦੋਂ ਧਿਆਨ ਰੱਖੋ ਵੀ ਥੱਲੇ ਨਾ ਲੱਗੇ, ਸਮੈਲ ਆਉਣ ਲੱਗ ਜੂ ਤੁਹਾਨੂੰ, ਤੇ ਫਿਰ ਇਹ 'ਚ ਆਪਾਂ ਖੰਡ ਪਾਵਾਂਗੇ। ਆਹ ਦੇਖੋ, ਲਾਲ ਹੋ ਗਿਆ ਹੁਣ, ਤੇ ਹੁਣ ਆਪਾਂ ਖੰਡ ਪਾਵਾਂਗੇ ਸਵਾਦ ਮੁਤਾਬਿਕ। ਖੰਡ ਨੂੰ ਚੰਗੀ ਤਰ੍ਹਾਂ ਰਲਾਓ ਇਹ 'ਚ ਸਮਾਰ ਸਮਾਰ ਕੇ। ਖੰਡ ਇਹ 'ਚ ਤੁਸੀਂ ਦਾਣਾ ਖੰਡ ਵੀ ਪਾ ਸਕਦੇ ਹੋ, ਜੇ ਬੂਰਾ ਖੰਡ ਆ ਉਹ ਵੀ ਪਾ ਸਕਦੇ ਹੋ, ਦੇਸੀ ਖੰਡ ਆ ਉਹ ਵੀ ਪਾ ਸਕਦੇ ਹੋ। ਖੰਡ ਸਵਾਦ ਅਨੁਸਾਰ ਹੀ ਪਾਉਣੀ ਆ। ਤੇ ਆਹ ਆਪਾਂ ਕਿਸ਼ਮਿਸ਼ ਦਾਖਾਂ ਪਾ ਰਹੇ ਹਾਂ ਇਹ 'ਚ ਸਵਾਦ ਵਾਸਤੇ। ਚੰਗੀ ਤਰ੍ਹਾਂ ਹਿਲਾਓ ਵੀ ਥੱਲੇ ਨਾ ਲੱਗ ਜੇ ਇਹ। ਜੇ ਇੱਕ ਵਾਰ ਥੱਲੇ ਲੱਗ ਗਿਆ, ਫਿਰ ਕਾਲਾ ਹੋ ਜਾਂਦਾ ਇਹ ਥੱਲੋਂ। ਇਸ ਤੋਂ ਬਾਅਦ ਆਪਾਂ ਪਾਵਾਂਗੇ ਪਾਣੀ। ਤੇ ਹੁਣ ਆਪਣਾ ਲਗਭਗ ਲਗਭਗ ਤਿਆਰ ਹੀ ਹੈ ਕੜਾਹ ਪ੍ਰਸ਼ਾਦ ਦੀ ਦੇਗ।
ਠੰਡਾ ਪਾਣੀ ਤੇ।
ਪਾਣੀ ਆਪਣੇ ਹਿਸਾਬ ਨਾਲ ਹੀ ਪਾਉਣਾ। ਪਹਿਲਾਂ ਬਜ਼ੁਰਗ ਬੁੜੀਆਂ ਕੀ ਕਰਦੀਆਂ ਸੀ, ਜਿਵੇਂ ਆਪਾਂ ਖੰਡ ਪਾਈ ਆ ਅਤੇ ਇਹ ਤੋਂ ਬਾਅਦ ਪਾਣੀ ਪਾਤਾ ਨਾਲ ਦੀ ਨਾਲ, ਪਹਿਲਾਂ ਚਾਸ਼ਨੀ ਤਿਆਰ ਕਰਦੀਆਂ ਸੀ ਉਹ, ਖੰਡ ਦੀ ਚਾਸ਼ਨੀ। ਅਤੇ ਉਹ ਪਹਿਲਾਂ ਕੀ ਕਰਦੀਆਂ ਸੀ, ਘਿਓ 'ਚ ਆਟਾ ਭੁੰਨ ਕੇ ਚਾਸ਼ਨੀ ਅੱਡ ਤਿਆਰ ਕਰਕੇ ਅਤੇ ਬਾਅਦ 'ਚ ਚਾਸ਼ਨੀ ਪਾਉਂਦੀਆਂ ਸੀ, ਜੋ ਆਟਾ ਚੰਗੀ ਤਰ੍ਹਾਂ ਭੁੰਨਿਆ ਜਾਂਦਾ ਘਿਓ 'ਚ। ਅਤੇ ਹੁਣ ਤਾਂ ਮਾਡਰਨ ਜ਼ਮਾਨਾ ਆ ਗਿਆ, ਖੈਰ ਸੌਖਾ ਹੋ ਗਿਆ ਕੰਮ। ਆਪਾਂ ਆਟਾ ਭੁੰਨ ਭੁੱਜਣ ਤੋਂ ਬਾਅਦ ਸਿੱਧੀ ਇਹ 'ਚ ਖੰਡ ਪਾਤੀ ਅਤੇ ਥੋੜ੍ਹੇ ਟਾਈਮ ਬਾਅਦ ਪਾਣੀ ਪਾਤਾ ਇਹ 'ਚ, ਅਤੇ ਨਾਲ ਦੀ ਨਾਲ ਆਪਣੀ ਕੜਾਹ ਪ੍ਰਸ਼ਾਦ ਦੀ ਦੇਗ ਤਿਆਰ ਹੋ ਗਈ। ਇਹਦੇ ਨਾਲ ਕੀ ਹੋ ਗਿਆ, ਆਪਣਾ ਸਮਾਂ ਬਚਣ ਲੱਗ ਗਿਆ। ਪਹਿਲਾਂ ਚਾਸ਼ਨੀ ਤਿਆਰ ਕਰਨ 'ਤੇ ਐਂ ਹਿਸਾਬ ਲਾ ਲਓ ਤੁਸੀਂ ਅੱਧੇ ਘੰਟੇ 'ਚ ਦੇਗ ਤਿਆਰ ਹੁੰਦੀ ਤੀ, ਅਤੇ ਹੁਣ ਜਿਹੜੀ ਦੇਗ ਆ ਉਹ ਪੰਦਰਾਂ ਵੀਹ ਮਿੰਟਾਂ 'ਚ ਤਿਆਰ ਹੋ ਜਾਂਦੀ ਆ। ਪਰ ਇੱਕ ਗੱਲ ਹੋਰ ਆ, ਪਹਿਲਾਂ ਬਜ਼ੁਰਗ ਜਿਹੜੇ ਕੰਮ ਕਰਦੇ ਤੀ ਵੀ ਉਹ ਟਾਈਮ ਤਾਂ ਜ਼ਰੂਰ ਲਾ ਦਿੰਦੇ ਤੀ, ਪਰ ਉਹਦੇ ਨਾਲ ਸਿਹਤ ਵਧੀਆ ਬਣਦੀ ਸੀ। ਕਿਉਂ? ਜਿਹੜੀ ਚਾਸ਼ਨੀ ਤਿਆਰ ਕਰਦੇ ਤੀ ਉਹ ਉਹ ਹਾਜ਼ਮੇ ਛੇਤੀ ਆਉਂਦੀ ਤੀ, ਹਾਜ਼ਮੇ ਵਾਸਤੇ ਬਹੁਤ ਵਧੀਆ ਸੀ ਉਹ। ਲਓ ਜੀ, ਆਪਣੀ ਕੜਾਹ ਪ੍ਰਸ਼ਾਦ ਦੀ ਦੇਗ ਤਿਆਰ ਆ, ਸੂਜੀ ਦੇ ਕੜਾਹ ਪ੍ਰਸ਼ਾਦ ਦੀ। ਤੁਸੀਂ ਜੇ ਖੰਡ ਦੀ ਚਾਸ਼ਨੀ ਪਾਉਣੀ ਆ ਤਾਂ ਉਹਨੂੰ ਪਹਿਲਾਂ ਪਾਣੀ ਗਰਮ ਕਰਕੇ ਉਹ 'ਚ ਖੰਡ ਪਾ ਕੇ ਤੁਸੀਂ ਤਿਆਰ ਕਰ ਸਕਦੇ ਹੋ, ਅਤੇ ਉਹ ਵੀ ਸਿੰਪਲ ਹੀ ਤਰੀਕਾ ਬਸ। ਉਹ 'ਚ ਵੀ ਪਹਿਲਾਂ ਹੀ ਜਿਵੇਂ ਤੁਹਾਨੂੰ ਦੱਸਿਆ ਗਾ ਵੀ ਘਿਓ 'ਚ ਆਟਾ ਪਾ ਕੇ ਚਾਹੇ ਸੂਜੀ ਪਾ ਕੇ ਉਹਨੂੰ ਚੰਗੀ ਤਰ੍ਹਾਂ ਉਹ 'ਚ ਰਲਾਓ ਅਤੇ ਬਾਅਦ ਵਿੱਚ ਫਿਰ ਉਹ 'ਚ ਚਾਸ਼ਨੀ ਰਲਾ ਦਿਓ। ਉਹਦੇ ਬਾਅਦ ਥੋੜ੍ਹਾ ਸਮਾਂ ਲੱਗੇਗਾ, ਪਰ ਉਹ ਵੀ ਬਹੁਤ ਵਧੀਆ ਬਣਦੀ ਹੈ, ਟੇਸਟੀ ਬਣਦੀ ਹੈ। ਲਓ ਜੀ, ਆਪਣੀ ਕੜਾਹ ਪ੍ਰਸ਼ਾਦ ਦੀ ਦੇਗ ਬਣ ਕੇ ਤਿਆਰ ਆ। Dhan Dhan Baba Jogi Pir ਮਹਾਰਾਜ ਕੀ ਜੈ।